ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਐਜੂਕੇਸ਼ਨ ਡਿਪਾਰਟਮੈਂਟ 'ਚ ਚੱਲ ਰਹੀਆਂ ਟਰਾਂਸਫਰ ਦੇ ਸੰਬੰਧੀ। ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਕਿ ਪਹਿਲੇ ਗੇੜ ਦੀ ਟਰਾਂਸਫਰ ਮੁਕੰਮਲ ਹੋ ਚੁੱਕੀ ਹੈ, ਜਿਹਦੇ ਵਿੱਚ ਕਰਮਚਾਰੀਆਂ ਨੇ ਜ਼ਿਲ੍ਹੇ ਦੇ ਅੰਦਰ ਆਪਣੇ ਸਟੇਸ਼ਨ ਸਿਲੈਕਟ ਕੀਤੇ ਸੀਗੇ, ਉਹਨਾਂ ਦੀ ਬਦਲੀ ਹੋ ਚੁੱਕੀ ਹੈ, ਉਹਨਾਂ ਦੇ ਆਰਡਰ ਆ ਚੁੱਕੇ ਹਨ। ਸੋ ਵਿਭਾਗ ਵੱਲੋਂ ਹੁਣ ਦੂਸਰੇ ਗੇੜ ਦੀ ਬਦਲੀਆਂ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ, ਜਿਹਦੇ ਵਿੱਚ ਕਰਮਚਾਰੀ ਜੇਕਰ ਜ਼ਿਲ੍ਹੇ ਤੋਂ ਬਾਹਰ ਬਦਲੀ ਕਰਾਉਣਾ ਚਾਹੁੰਦੇ ਹਨ ਤੇ ਉਹ ਆਪਣੇ ਸਟੇਸ਼ਨ ਚੁਆਇਸ ਕਰ ਸਕਦੇ ਹਨ। ਇਸ ਵਿੱਚ ਪ੍ਰੋਸੈਸ ਸੇਮ ਹੀ ਰਹੇਗਾ, ਜਿਵੇਂ ਤੁਸੀਂ ਆਪਣਾ ਡਾਟਾ ਲੌਗ ਕੀਤਾ ਹੋਇਆ, ਤੁਹਾਡੇ ਡੀ ਡੀ ਓ ਵੱਲੋਂ ਡਾਟਾ ਵੈਰੀਫਾਈ ਕੀਤਾ ਗਿਆ ਹੈ। ਹੁਣ ਤੁਸੀਂ ਸਿੰਪਲ ਜਾ ਕੇ ਆਪਣੀ I D Epunjab I D the login ਕਰਨਾ ਹੈ। ਉੱਥੇ ਆ ਕੇ ਜੋ ਵੀ ਸਟੇਸ਼ਨ ਤੁਹਾਡਾ ਹੋਵੇਗਾ ਜ਼ਿਲ੍ਹੇ ਤੋਂ ਬਾਹਰ, ਜੋ ਤੁਸੀਂ ਲੈਣਾ ਚਾਹੁੰਦੇ ਹੋ, ਉਹ ਸਿਲੈਕਟ ਕਰ ਸਕਦੇ ਹੋ। ਸੋ ਦੋਸਤੋ, ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤਾਂ ਜੋ ਤੁਸੀਂ ਆਉਣ ਵਾਲੀਆਂ ਵੀਡੀਓ ਸਮੇਂ ਸਿਰ ਦੇਖ ਸਕੋ। Thank you, thank you for watching.